ਜਿਹੜਾ ਅਮੀਰ ਬੰਦਾ ਉਹ ਕਿਹੜਾ ਕੋਈ ਚਾਰ ਬੈੱਡਾਂ ਤੇ ਸੌਂਦਾ, ਸੌਣਾ ਤਾਂ ਉਨੀ ਕੁ ਜਗ੍ਹਾ ਤੇ ਹੀ ਹੈ। ਬਲਕਿ ਟੈਨਸ਼ਨਾਂ ਜ਼ਿਆਦਾ ਵੱਧ ਜਾਂਦੀਆਂ ਪੈਸੇ ਨਾਲ, ਫਿਰ ਡਾਕਟਰ ਤੋਂ ਇੰਨੀਆਂ ਲੱਪ ਗੋਲੀਆਂ ਦੀ ਖਾ ਕੇ ਸੌਂਦੇ ਆ। ਅਮੀਰਾਂ ਨੂੰ ਕਿਹੜਾ ਆਪਦੀ ਨੀਂਦ ਆਉਂਦੀ ਹੈ? ਫਿਰ ਫੇਰ ਨਹੀਂ ਆਉਂਦੀ, ਫਿਰ ਪਾਸੇ ਮਾਰਦੇ ਆ, ਫਿਰ ਫਿਰ ਡਾਕਟਰ ਆਉਂਦੇ ਆ ਅੱਧੀ ਰਾਤ ਨੂੰ। ਗਰੀਬ ਆਉਂਦਾ ਖੇਤੋਂ ਕੰਮ ਕਰਕੇ ਥੱਕਿਆ ਹੋਇਆ, ਉਹ ਕਹਿੰਦਾ ਰੋਟੀ ਫੜਾਓ ਸੌਂਈਏ, ਉਹਨੂੰ ਸਕੂਨ ਦੀ ਨੀਂਦ ਆਉਂਦੀ। ਰੋਟੀ ਮਿਲੇ ਇੱਜ਼ਤ ਦੀ। ਹਰੇਕ ਬੰਦਾ ਆਪਦੇ ਘਰੇ ਰਾਜਾ ਜੀ, ਹਰੇਕ ਬੰਦਾ ਇੱਜ਼ਤ ਮਾਣ ਭਾਲਦਾ, ਇੱਜ਼ਤ ਮਾਨ ਸਨਮਾਨ ਮਿਲੇ। ਸਰਕਾਰਾਂ ਦਾ ਇਹ ਕੰਮ ਹੁੰਦਾ ਕਿ ਉਹ ਨੌਕਰੀਆਂ ਦੇਵੇ, ਸਰਕਾਰਾਂ ਲੋਕਾਂ ਨੂੰ ਸਹੂਲਤਾਂ ਦੇਣ, ਸਰਕਾਰਾਂ ਲੋਕਾਂ ਵਾਸਤੇ ਖੜਨ, ਸਰਕਾਰਾਂ ਲੋਕਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਕੂਲ ਖੋਲ੍ਹਣ, ਬੱਚੇ ਪੜ੍ਹ ਕੇ ਤਰੱਕੀਆਂ ਕਰਨ। ਇਹ ਸਰਕਾਰਾਂ ਦਾ ਕੰਮ ਹੁੰਦਾ ਉਹਨਾਂ ਨੂੰ ਸਹੂਲਤਾਂ ਦੇ ਕੇ ਉੱਡਣ ਜੋਗੇ ਕਰਨਾ। ਆਲਣੇ ਦੇ ਬੋਟਾਂ ਵਰਗੇ ਬੱਚੇ, ਆਲਣੇ ਵਿੱਚ ਜਿਵੇਂ ਬੋਟ ਹੁੰਦੇ ਨੇ, ਉਹਨਾਂ ਵਰਗੇ ਆਪਣੇ ਬੱਚੇ ਆ, ਉਹਨਾਂ ਨੂੰ ਆਪਾਂ ਉੱਡਣਾ ਸਿਖਾਈਏ, ਉਹਨਾਂ ਦੇ ਖੰਭ ਤਕੜੇ ਹੋਣ, ਉਡਾਰੀਆਂ ਤਾਂ ਉਹਨਾਂ ਨੇ ਆਪ ਮਾਰਨੀਆਂ ਨੇ। ਉਹਨਾਂ ਵਾਸਤੇ ਅਸਮਾਨ ਤਿਆਰ ਕਰੀਏ ਉੱਡਣ ਵਾਸਤੇ, ਉਚਾਈਆਂ ਉਹਨਾਂ ਦੀਆਂ ਆਪ ਛੂਹਣੀਆਂ ਨੇ ਉਹਨਾਂ ਨੇ। ਸੋ ਇਸ ਕਰਕੇ ਜਦੋਂ ਵੀ ਮੇਰੇ ਕੋਲੇ ਮੀਟਿੰਗ ਦੇ ਵਿੱਚ ਕੋਈ ਫਾਈਲ ਆਉਂਦੀ ਆ, ਮੈਂ ਇਹ ਪੁੱਛਦਾ ਇਹਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਕੀ ਹੈ ਤੇ ਇਹਦਾ ਨੁਕਸਾਨ ਕੀ ਹੈ। ਉਹ ਨੁਕਸਾਨ ਵਾਲੀ ਤਾਂ ਮੇਰੇ ਕੋਲੇ ਲਿਆਉਂਦੇ ਨਹੀਂ, ਅਫਸਰਾਂ ਨੂੰ ਪਤਾ ਲੱਗ ਗਿਆ ਵੀ ਨੁਕਸਾਨ ਵਾਲੀ ਤਾਂ ਪਰਾਂ ਮਾਰਦਾ ਭਗਾ ਕੇ, ਵੀ ਫਾਇਦਾ ਦੱਸੋ ਲੋਕਾਂ ਨੂੰ ਕੀ ਹੈ। ਦੱਸਦੇ ਨੇ ਇਹਦੇ ਨਾਲ ਐਂ ਹੋ ਜਾਊਗਾ, ਐ ਇਹਦੇ ਨਾਲ ਐਂ ਹੋ ਜਾਊਗਾ। ਮੈਂ ਕਿਹਾ ਫਿਰ ਤਾਂ ਠੀਕ ਹੈ, ਇਹਦੇ ਨਾਲ ਚਾਰ ਘਰਾਂ 'ਚ ਰੋਟੀ ਮਿਲੂ ਨਾ, ਚੁੱਲ੍ਹੇ ਬਲਣਗੇ, ਨੌਕਰੀਆਂ। ਆਹ ਤੁਹਾਡੇ ਸਾਹਮਣੇ ਤਰੇਹਠ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ, ਤਰੇਹਠ ਹਜ਼ਾਰ। ਤੁਹਾਡੇ ਚੋਂ ਵੀ ਤੁਹਾਡੇ ਦੋਸਤਾਂ ਮਿੱਤਰਾਂ ਨੂੰ ਜਾਂ ਕੋਈ ਰਿਸ਼ਤੇਦਾਰਾਂ ਨੂੰ ਜਾਂ ਕੋਈ ਪਰਿਵਾਰ ਦੇ ਮੈਂਬਰਾਂ ਨੂੰ ਨੌਕਰੀ ਮਿਲੀ ਹੋਊਗੀ। ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ ਵੀ ਇੱਕ ਰੁਪਈਆ ਲੱਗ ਗਿਆ ਜੀ ਸਾਡਾ ਰਿਸ਼ਵਤ ਦਾ, ਜਾਂ ਯਾਰ ਸਾਨੂੰ ਕਿਤੇ ਐਮ ਐਲ ਏ ਨੂੰ ਜਾਂ ਮੰਤਰੀ ਨੂੰ ਭਾਲਣਾ ਪੈ ਗਿਆ, ਸਾਡਾ ਤੇਲ ਹੀ ਫੁੱਕ ਗਿਆ ਇੰਨਾ ਵੀ ਉਹਨੂੰ ਭਾਲੀਏ ਤੇ ਉਹ ਸਿਫਾਰਸ਼ ਚੱਲੂਗੀ ਨਾ। ਆਹੀ ਕੈਸ਼ ਤੇ ਫਰਮਾਇਸ਼ ਨੇ ਤਾਂ ਮਰਵਾਏ ਆ ਪਹਿਲਾਂ। ਮਿਲ ਜਾਣਗੀਆਂ ਨੌਕਰੀਆਂ। ਮੈਨੂੰ ਰਾਹ 'ਚ ਬਹੁਤ ਸਾਰੇ ਨੌਜਵਾਨ ਮੁੰਡੇ ਵੀ ਮਿਲੇ, ਉਹਨਾਂ ਨੇ ਕਿਹਾ ਜੀ ਮਾਸਟਰ ਕੇਡਰ ਦੀਆਂ ਅਸਾਮੀਆਂ, ਉਹਦੀਆਂ ਪੋਸਟਾਂ। ਮੈਂ ਕਿਹਾ ਵੀ ਜਲਦੀ ਕੱਢਾਂਗੇ, ਫੋਨ ਨੰਬਰ ਦੇ ਦੇ, ਫਿਰ ਵੀ ਤੇਥੋਂ ਪੁੱਛ ਲਾਂਗੇ ਕਿਹੜੀ ਗੱਲ ਕਰਦਾ। ਕੋਈ ਕਹਿੰਦਾ ਜੀ ਆਹ ਫਿਜ਼ੀਕਲ ਐਜੂਕੇਸ਼ਨ ਵਾਲਿਆਂ ਦੀਆਂ ਸਾਡੀਆਂ ਪਈਆਂ ਨੇ ਜੀ ਜਿਹੜੇ ਇੰਨੀਆਂ ਅਸਾਮੀਆਂ। ਮੈਂ ਕਿਹਾ ਵੀ ਕੱਢਾਂਗੇ, ਕਿਉਂਕਿ ਜਦੋਂ ਨੌਕ ਜੇ ਸਕੂਲ ਬਣਾਓਗੇ ਤਾਂ ਉੱਥੇ ਟੀਚਰ ਚਾਹੀਦੇ ਆ, ਹਸਪਤਾਲ ਬਣਾਓਗੇ ਉੱਥੇ ਡਾਕਟਰ, ਨਰਸਾਂ, ਸਟਾਫ ਚਾਹੀਦਾ। ਉਹ ਤੋਂ ਬਿਨਾਂ ਫਿਰ ਸਕੂਲਾਂ ਦਾ ਕੀ ਫਾਇਦਾ, ਜੇ ਟੀਚਰ ਨਹੀਂ ਹਸਪਤਾਲਾਂ ਦਾ ਕੀ ਫਾਇਦਾ? ਪੰਜਾਬ ਪੁਲਿਸ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਪੁਲਿਸ ਦੇ ਵਿੱਚ ਭਰਤੀ ਕਰ ਰਹੇ ਹਾਂ ਨਵੀਂ। ਇਹ ਨਹੀਂ ਹੈਗਾ ਵੀ ਜਿਹੜੇ ਰਿਟਾਇਰ ਹੋ ਗਏ, ਜਿਹੜੇ ਰਿਟਾਇਰ ਹੋ ਜਾਂਦੇ ਆ ਬਾਈ ਸੌ ਇੱਕੀ ਸੌ, ਉਹ ਤਾਂ ਹਰੇਕ ਸਾਲ ਨਵੇਂ ਰੱਖ ਲੈਂਦੇ ਆ, ਪਰ ਦਸ ਹਜ਼ਾਰ ਹੁਣ ਟੋਟਲ ਸਟਰੈਂਥ ਵਧਾ ਰਹੇ ਆ ਪੰਜਾਬ ਪੁਲਿਸ ਦੇ ਵਿੱਚ। ਔਰ ਪੰਜਾਬ ਪੁਲਿਸ ਤਾਂ ਕੋਈ ਸਿਫਾਰਿਸ਼ ਨਹੀਂ, ਸਰੀਰ ਹੈ, ਪ੍ਰਮਾਤਮਾ ਨੇ ਦਿੱਤਾ ਹੈ, ਉਹ 'ਚ ਦੌੜ ਹੈ, ਉਹ 'ਚ ਲੌਂਗ ਜੰਪ ਹੈ, ਉਹ 'ਚ ਛਾਤੀ ਕਿੰਨੀ ਚੌੜੀ ਹੈ। ਤਾਂ ਜੋ ਪੰਜਾਬ ਪੁਲਿਸ 'ਚ ਆਉਣਾ ਚਾਹੁੰਦੇ ਨੇ ਪੰਜਾਬ ਪੁਲਿਸ 'ਚ ਆ ਜਾਓ, ਤਰੱਕੀਆਂ ਵਾਸਤੇ ਵੀ ਗਾਹਾਂ ਰਾਹ ਖੁੱਲ੍ਹੇ ਨੇ। ਸਾਡੇ ਵੱਲੋਂ ਇਹ ਹੈ ਵੀ ਤੁਸੀਂ ਤਰੱਕੀ ਕਰਨ ਵਾਲੇ ਬਣੋ, ਅਸੀਂ ਤੁਹਾਨੂੰ ਮਾਹੌਲ ਦੇਵਾਂਗੇ ਵੀ ਭਾਈ ਤਰੱਕੀ ਵਾਲਾ ਮਾਹੌਲ ਹੈ। ਪੜ੍ਹਨ ਵਾਸਤੇ ਕਿਤਾਬਾਂ ਲੈ ਲਓ, ਲਾਇਬ੍ਰੇਰੀਆਂ ਖੋਲ੍ਹਤੀਆਂ, ਖੋਲ੍ਹੀ ਜਾਂਦੇ ਆ। ਬਿਜਲੀ ਆਉਂਦੀ ਹੈ ਨਾ ਦਿਨੇ, ਖੇਤਾਂ ਵਾਲੀ ਗੱਲ ਕਰਦਾ ਮੈਂ, ਦਿਨੇ ਆਉਂਦੀ ਹੈ ਨਾ, ਨਹੀਂ ਆਹ ਆਹ ਕੜਾਕੇ ਦੀ ਠੰਡ 'ਚ ਤੁਹਾਨੂੰ ਰਾਤ ਨੂੰ ਪਾਣੀ ਲਾਉਣਾ ਪੈਂਦਾ ਸੀ ਕਣਕਾਂ ਦਾ। ਹੁਣ ਕਦੇ ਗਏ ਹੋ? ਦਿਨੇ ਹੀ ਕਹੇ ਦੱਬਿਆ ਉਹਨਾਂ ਵੀ ਛੱਡ ਪਰੇ, ਬੰਦ ਕਰਦੇ, ਕੱਲ੍ਹ ਨੂੰ ਲਾ ਲਾਂਗੇ, ਇਹ ਕਿਹੜਾ ਕਿਤੇ ਜਾਂਦੀ ਹੈ। ਹੁਣ ਪਹਿਲਾਂ ਐ ਸੀ ਵੀ ਲੈ ਲਓ, ਕੋਈ ਪਤਾ ਪਰਸੋਂ ਨੂੰ ਆਊ, ਚੌਥੇ ਨੂੰ ਆਊ, ਇਹਨਾਂ ਦਾ ਕੋਲਾ ਜਾਂ ਮੁੱਕਣ ਵਾਲਾ ਹੀ ਹੈ। ਮੈਂ ਅਖਬਾਰ 'ਚ ਪੜ੍ਹਿਆ ਸੀ ਵੀ ਕੋਲਾ ਖਤਮ ਹੋਊ, ਪਤਾ ਨਹੀਂ। ਹੁਣ ਕਦੇ ਕੋਲਾ ਖਤਮ ਹੋਣ ਦੀ ਆਈ ਹੈ ਖਬਰ? ਉਹ ਅਸਲ 'ਚ ਨੀਤਾਂ ਹੀ ਮਾੜੀਆਂ ਸੀ ਇਹਨਾਂ ਦੀਆਂ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਆਈ ਜਾਂਦੀ ਹੈ ਜੀ ਬਿਜਲੀ? ਹੁਣ ਕਿਵੇਂ ਆਈ ਜਾਂਦੀ ਹੈ? ਨੀਤਾਂ ਨਹੀਂ ਹੈਗੀਆਂ ਸੀ। ਕੱਸੀਆਂ ਦਾ ਪਾਣੀ ਪਹੁੰਚ ਰਿਹਾ ਟੇਲਾਂ ਤੱਕ, ਖੋਲ੍ਹ ਤੇ ਨਹਿਰਾਂ 'ਚ ਮੋਘੇ। ਪਹਿਲਾਂ ਤਾਂ ਨਹਿਰਾਂ ਲੰਘੀ ਹੋਈ ਜਾਂਦੀਆਂ ਸੀ, ਲੰਘਣ ਵਾਸਤੇ ਬਣਾਏ ਸੀ ਯਾਰ ਵੀ ਮੋਗੇ ਬਣਾ ਲਓ ਇਹਨਾਂ 'ਚੋਂ, ਇਹਨੂੰ ਕੱਢ ਲਓ ਪਾਣੀ ਇਹਨਾਂ 'ਚੋਂ, ਪਿੱਛੋਂ ਹੋਰ ਛੱਡ ਲਓ, ਉੱਤੋਂ ਤਾਂ ਤੋਂ ਆਈ ਜਾਂਦਾ, ਛੱਡ ਲਓ, ਛੱਡ ਕੇ ਮੋਘੇ ਬਣਾ ਲਓ। ਕੋਈ ਪਿੰਡ ਕਹਿੰਦਾ ਜੀ ਪੰਦਰਾਂ ਸੌ ਕਿੱਲੇ ਦਾ ਫਾਇਦਾ ਹੋ ਜੂ, ਕੋਈ ਕਹਿੰਦਾ ਜੀ ਚਾਲੀ ਸਾਲਾਂ ਬਾਅਦ ਪਾਣੀ ਦੇਖਿਆ ਜੀ, ਅਸੀਂ ਤਾਂ ਸੋਚਿਆ ਹੀ ਨਹੀਂ ਸੀ ਵੀ ਕੱਸੀਆਂ ਦੁਬਾਰੇ ਆ ਜਾਣਗੀਆਂ ਜਾਂ ਪਾਈਪਾਂ ਦੁਬਾਰੇ ਪੈ ਜਾਣਗੀਆਂ। ਇਹ ਕੰਮ ਨੇ ਜੀ, ਇਹ ਕੰਮ ਨੇ ਅਸਲ 'ਚ। ਨਹੀਂ ਤਾਂ ਉੱਥੇ ਹੁਣ ਉੱਥੇ ਨਾਅਰੇ ਲਾ ਕੇ ਤੁਰ ਗਏ ਹੋਣਗੇ ਉਹ ਅਕਾਲੀ ਦਲ ਵਾਲੇ, ਆਲੇ ਦੁਆਲੇ ਖੜਾ ਲੈਂਦਾ ਉਹ ਸੁਖਬੀਰ ਬਾਦਲ ਦਸ ਪੰਦਰਾਂ, ਐਦਾਂ ਹੀ ਉਹਦੇ ਰਾਜੇ ਵੜਿੰਗ ਦੇ ਆਲੇ ਦੁਆਲੇ ਖੜੇ ਹੁੰਦੇ ਨੇ। ਉਹ ਅੜਤਾਲੀ ਜਾਂ ਕਿਸੇ ਨੇ ਇਹਨਾਂ 'ਚ ਹੀ ਕਿਹਾ ਸੀ ਵੀ ਬਾਰਾਂ ਪੰਜ ਅੜਤਾਲੀ ਹੈ ਨਾ, ਉਹ ਪਿੱਛੇ ਹੀ ਖੜਾ ਸੀ ਕੋਈ। ਇਹਦਾ ਮਤਲਬ ਤੁਸੀਂ ਦੇਖੋ, ਪਹਿਲੀ ਗੱਲ ਤਾਂ ਉਹਨੂੰ ਆਪ ਨੂੰ ਨਹੀਂ ਪਤਾ ਵੀ ਬਾਰਾਂ ਪੰਜਾ ਕਿੰਨਾ ਹੁੰਦਾ। ਗਾਹਾਂ ਨਾਲ ਉਦੋਂ ਵੀ ਅਨਪੜ੍ਹ ਰੱਖੇ ਹੋਏ ਨੇ ਜਿਹੜੇ ਅੜਤਾਲੀ ਕਹਿੰਦੇ ਨੇ। ਦੱਸੋ ਇਹ ਆਉਣਗੇ ਹੁਣ, ਦੱਸੋ। ਹੈਰਾਨੀ ਦੀ ਗੱਲ ਤਾਂ ਇਹ ਹੈ, ਚਲੋ ਉਹਨੇ ਅੜਤਾਲੀ ਕਹਿਤਾ, ਤੂੰ ਤਾਂ ਸੱਠ ਕਰ ਲੈਂਦਾ ਨਾ, ਅੜਤਾਲੀ ਹੋਈ ਚੱਕਤਾ। ਇਹੀ ਫਿਰ ਫਾਈਲਾਂ ਲਿਆਇਆ ਕਰਨਗੇ ਇਹਨਾਂ ਕੋਲੇ ਵੀ ਆਹ ਦੇਖੋ ਕਰਿਓ ਫਾਈਲ ਜੀ ਸਾਈਨ, ਇਹ ਅੜਤਾਲੀ ਵਾਲੀਆਂ ਹੀ ਕਰਾਉਣਗੇ। ਸੋ ਵੀਰੋ ਅਸਲ 'ਚ ਨਾ ਪਹਿਲ ਚੌਵੀ ਘੰਟੇ ਇਹੀ ਸੋਚੀ ਜਾਂਦੇ ਨੇ ਕਦੋਂ ਆਪਣਾ ਦਾਅ ਲੱਗੂ, ਕਦੋਂ ਦਾਅ ਲੱਗੂ। ਇਹ ਦਾਅ ਤੇ ਨੇ ਅਸਲ 'ਚ, ਦਾਅ ਤੇ ਦਾਅ ਥੋੜ੍ਹੀ ਹੈ, ਇਹ ਤਾਂ ਸੇਵਾ ਹੈ ਜੀ, ਰਾਜਨੀਤੀ ਤਾਂ ਸੇਵਾ ਹੈ। ਅਰਵਿੰਦ ਕੇਜਰੀਵਾਲ ਦੋ ਵਾਰੀ ਦਿੱਲੀ ਦੇ ਮੁੱਖ ਮੰਤਰੀ, ਤਿੰਨ ਵਾਰੀ ਨੇ, ਪਰ ਦੋ ਵਾਰੀ ਤਾਂ ਪੂਰੀਆਂ ਫੁੱਲ ਟਰਮਾਂ ਨੇ।
ਉੱਥੇ ਸਕੂਲ ਬਣਾਤੇ, ਹਸਪਤਾਲ ਬਣਾਤੇ, ਬਿਜਲੀ ਫ੍ਰੀ ਕਰਤੀ, ਤਾਂ ਇਹ ਕਹਿੰਦੇ ਜਿਹੜੇ ਤਾਂ ਕੰਮ ਖਰਾਬ ਹੋਊਗਾ। ਵੋਟਾਂ ਵੋਟਾਂ 'ਚ ਕਰਕੇ ਇਧਰੋਂ ਉਧਰੋਂ ਕੱਟ ਕਟਾ ਕੇ ਜੇ ਕਹਿੰਦੇ ਜੀ ਪੱਚੀ 'ਚ ਵਾਰੀ ਆ ਗਈ ਉਹਨਾਂ ਦੀ। ਉਹ ਹੁਣ ਦਿੱਲੀ ਵਾਲੇ ਲੋਕ ਪਛਤਾਈ ਜਾਂਦੇ ਨੇ, ਕਹਿੰਦੇ ਯਾਰ ਸਾਰਾ ਕੁਝ ਹੀ ਬੰਦ ਕਰਤਾ, ਮੁਹੱਲਾ ਕਲੀਨਿਕ ਵੀ ਬੰਦ ਕਰਤੇ, ਠੀਕ ਹੈ, ਫ੍ਰੀ ਵਾਲੇ ਸਕੂਲ 'ਚ ਜਿਹੜੀ ਫੀਸਾਂ ਲਾਤੀਆਂ, ਪ੍ਰਾਈਵੇਟ ਸਕੂਲਾਂ ਨੂੰ ਕਹਿਤਾ ਵੀ ਵਧਾ ਲਓ ਜਿੰਨੀਆਂ ਵਧਾਉਣੀਆਂ ਨੇ, ਸਾਰਾ ਕੁਝ ਹੀ ਕਰਤਾ ਜੀ। ਉਹ ਹੁਣ ਕਹਿੰਦੇ ਯਾਰ ਆਹ ਕੀ ਕਰ ਬੈਠੇ। ਉਹ ਲੋਕ ਉਹ ਕਹਿੰਦੇ ਜੀ ਭਾਈ ਅਸੀਂ ਤਾਂ ਇੱਥੇ ਹੀ ਆ, ਸਾਨੂੰ ਕੀ ਹੈ, ਅਗਲੀ ਵਾਰ ਦੇਖ ਲਾਂਗੇ। ਪਰ ਇਹ ਹੈ ਨਾ, ਸੂਬਾ ਬਹੁਤ ਪਿੱਛੇ ਪੈ ਜਾਂਦਾ ਫਿਰ। ਹੁਣ ਤੱਕ ਆਪਾਂ ਇਹ ਜਾਂ ਤਾਂ ਕੋਈ ਹੋਵੇ ਨਵੇਂ ਨੇ ਵੀ ਯਾਰ ਇਹ ਕਦੇ ਚੈੱਕ ਨਹੀਂ ਕੀਤੇ, ਦੇਖੀਏ ਇਹਨਾਂ ਨੂੰ। ਆ ਇੰਨਾ ਤੋਂ ਤਾਂ ਖਹਿੜਾ ਛੜਾਇਆ ਬੜੀ ਮੁਸ਼ਕਲ ਨਾਲ, ਉਹੀ ਹੁਣ ਫੇਰ ਕਹੀ ਜਾਂਦੇ ਨੇ ਸਾਨੂੰ ਲਿਆਓ। ਪਹਿਲਾਂ ਪੰਜ ਪੰਜ ਸਾਲ ਇਹਨਾਂ ਨੂੰ ਰੈਸਟ ਕਰਾ ਕੇ ਵੀ ਦੇਖਿਆ ਆਪਾਂ ਵੀ ਚੱਲ ਪੰਜ ਸਾਲ ਇਹਨਾਂ ਨੂੰ ਹਟਾ ਕੇ ਦੇਖ ਲੈਂਦੇ ਆ, ਦੂਜਿਆਂ ਨੂੰ ਲਿਆਉਂਦੇ ਆ ਵੀ ਜੇ ਕਿਤੇ ਠੀਕ ਹੋ ਜਾਣ ਉਹ। ਫੇਰ ਫੇਰ ਫਿਰ ਉਹ ਹੈ ਜੀ, ਫੇਰ ਆਪਸ 'ਚ ਮਿਲੇ ਹੋਏ। ਹੁਣ ਤਾਂ ਹੁਣ ਤਾਂ ਹੁਣ ਤਾਂ ਇੰਟਰਵਿਊਆਂ 'ਚ ਨਹੀਂ ਦੱਸੀ ਜਾਂਦੇ ਵੀ ਫਲਾਨਾ ਫਲਾਨੇ ਨਾਲ ਮਿਲਿਆ ਹੋਇਆ ਸੀ, ਉਹਨੇ ਮੇਰਾ ਕੰਮ ਖਰਾਬ ਕਰਤਾ, ਉਹ ਫਲਾਨੇ ਨਾਲ ਮਿਲਿਆ ਸੀ, ਮੇਰਾ ਕੰਮ ਖਰਾਬ ਕਰਤਾ। ਇਹ ਕੋਈ ਵੀ ਨਹੀਂ ਕਹਿੰਦਾ ਵੀ ਅਸੀਂ ਸਾਰਿਆਂ ਨੇ ਮਿਲ ਕੇ ਪਬਲਿਕ ਦਾ, ਜਨਤਾ ਦਾ ਕੰਮ ਖਰਾਬ ਕਰਤਾ। ਤੁਹਾਡਾ ਤਾਂ ਕੀ ਗਿਆ, ਜਨਤਾ ਦਾ ਕੰਮ ਖਰਾਬ ਹੋ ਗਿਆ। ਬਹੁਤ ਸਾਰੇ ਮੇਰੇ ਫੋਨ ਤੇ ਫੋਨ ਆਉਂਦੇ ਆ ਬਾਹਰਲੇ ਮੁਲਕਾਂ 'ਚ, ਜਿਹੜੇ Australia, New Zealand, America, Canada, Germany, ਕਿਤੇ ਇੱਧਰ ਮੁੰਡੇ ਜਿਹੜੇ ਟਰੱਕ ਚਲਾਉਂਦੇ ਆ ਜਾਂ ਕੋਈ ਟੈਕਸੀਆਂ ਚਲਾਉਂਦੇ ਜਾਂ ਕੰਮਕਾਰ ਕਰਦੇ ਆ, ਉਹ ਜਦੋਂ ਰੋਜ਼ ਦੇਖਦੇ ਆ ਵੀ ਯਾਰ ਅੱਜ ਫੇਰ ਬਾਈ ਜੀ ਨੌਕਰੀਆਂ ਵੰਡਤੀਆਂ, ਹਾਂਜੀ ਯਾਰ ਕੀ ਕੌਣ ਕੌਣ ਰੱਖੇ ਨੇ, ਕਹਿੰਦੇ ਜੀ ਸਤਾਰਾਂ ਸੌ ਤੁਸੀਂ ਐਸ ਡੀ ਓ ਤੇ ਪਟਵਾਰੀ ਰੱਖ ਲਏ, ਹਾਂਜੀ ਹਾਂਜੀ ਸਾਡੇ ਪਿੰਡ ਦੇ ਐਵੇਂ ਦੋ ਨੂੰ ਮਿਲ ਗਈ। ਕਹਿੰਦਾ ਬਾਈ ਯਾਰ ਯਾਰ ਬਾਈ ਅਸੀਂ ਨਹੀਂ ਆ ਸਕਦੇ ਵਾਪਸ। ਮੈਂ ਕਿਹਾ ਵੀ ਆ ਜਾਓ, ਪੇਪਰ ਦੇ ਲਓ। ਕਹਿੰਦੇ ਯਾਰ ਉਮਰਾਂ ਥੋੜ੍ਹੀਆਂ ਜ਼ਿਆਦਾ ਹੋ ਗਈਆਂ। ਮੈਂ ਕਿਹਾ ਹੁਣ ਉਮਰਾਂ ਤਾਂ ਮੈਂ ਘਟਾ ਨਹੀਂ ਸਕਦਾ, ਹਨਾ। ਉਹ ਕਹਿੰਦੇ ਯਾਰ ਜੇ ਕਿਤੇ ਤੂੰ ਪਹਿਲਾਂ ਆਇਆ ਹੁੰਦਾ ਲੈ ਸਾਨੂੰ ਇੱਥੇ ਜਾਣ ਦੀ ਲੋੜ ਨਹੀਂ ਸੀ। ਮੈਂ ਚੱਲ ਕੋਈ ਗੱਲ ਨਹੀਂ, ਹੁਣ ਇਹ ਤਾਂ ਪਰਮਾਤਮਾ ਹੈ, ਜਦੋਂ ਚਾਹੇ ਉਦੋਂ ਹੀ ਉਹਦੇ ਉਹਦੇ ਆਗਿਆ ਬਿਨਾਂ ਪੱਤਾ ਨਹੀਂ ਹਿਲਦਾ। ਪਰ ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਹੁਣ ਫਿਰ ਅਗਲੀ ਪੀੜ੍ਹੀ ਤੇ ਰੱਖਾਂਗੇ ਉਮੀਦ ਵੀ ਅਸੀਂ ਵਾਪਸ ਜੇ ਆ ਜਾਈਏ ਤਾਂ ਸਾਨੂੰ ਕਿਵੇਂ ਲੱਗੂਗਾ। ਮੈਂ ਕਿਹਾ ਵੀ ਤੁਸੀਂ ਆ ਕੇ ਕੇਰਾਂ ਦੇਖ ਲਓ, ਉਹ ਤੋਂ ਬਾਅਦ ਆਪਦੇ ਜਵਾਕਾਂ ਨਾਲ ਦੱਸ ਦਿਓ। ਬਹੁਤ ਸਾਰੇ ਮੁੰਡੇ ਕੁੜੀਆਂ ਵਿਦੇਸ਼ਾਂ ਤੋਂ ਇੱਥੇ ਵਾਪਸ ਆ ਕੇ ਆਪਦਾ ਕੰਮਕਾਰ ਸ਼ੁਰੂ ਕਰਨ ਲੱਗੇ ਨੇ। ਉਹ ਕਹਿੰਦੇ ਇੱਥੇ ਹੀ ਰਹਿਣਾ, ਇੱਥੇ ਹੀ ਲੋਹੜੀਆਂ, ਦੀਵਾਲੀਆਂ, ਇੱਥੇ ਹੀ ਮਾਘੀਆਂ, ਇੱਥੇ ਹੀ ਦੁਸਹਿਰੇ, ਇੱਥੇ ਹੀ ਮਨਾਉਣੇ ਨੇ, ਅਸੀਂ ਤਾਂ ਇੱਥੇ ਰਿਹਾ ਕਰਾਂਗੇ। ਕਿਉਂਕਿ ਉਹਨਾਂ ਮੁਲਕਾਂ 'ਚ ਉੱਥੇ ਰੌਲੇ ਪੈ ਗਏ, ਉਹ ਕੱਢਣ ਲੱਗ ਗਏ ਉੱਧਰੋਂ ਉਹਨਾਂ ਨੂੰ, ਕਹਿੰਦੇ ਚਲੋ ਵੀ ਚਲੋ ਇੱਥੋਂ, ਕਿੱਧਰ ਜਾਈਏ ਫਿਰ ਹੁਣ, ਨਾ ਇੱਧਰ ਦੇ ਨਾ ਉੱਧਰ ਦੇ। ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ, ਤੁਸੀਂ ਸਿਆਣੇ ਹੋ, ਪਬਲਿਕ ਬਹੁਤ ਸਿਆਣੀ ਹੈ, ਲੋਕਾਂ ਨੂੰ ਬਹੁਤਾ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਲੋਕ ਆ ਬਹੁਤ ਜ਼ਿਆਦਾ ਜਾਣਦੇ ਆ, ਲੋਕ ਸਿਰਫ ਇਹੀ ਦੇਖਦੇ ਹੁੰਦੇ ਨੇ ਵੀ ਇਹ ਕੀ ਕਹਿੰਦਾ, ਇਹ ਆਹ ਕੀ ਕਹਿੰਦਾ, ਉਹ ਕੀ ਕਹਿੰਦਾ, ਪਤਾ ਸਾਰਾ ਹੁੰਦਾ ਲੋਕਾਂ ਨੂੰ। ਮੈਨੂੰ ਕੋਈ ਵੋਟਾਂ ਵੇਲੇ ਮਿਲੇ ਪਤਾ ਨਹੀਂ ਕਿਹੜੀ ਤਰਨ ਤਾਰਨ ਦੀ ਇਲੈਕਸ਼ਨ ਸੀ ਜਾਂ ਮਤਲਬ ਲੁਧਿਆਣੇ ਦੀ ਸੀ, ਉਹ ਕਹਿੰਦੇ ਜੀ ਕਾਂਗਰਸ ਵਾਲੇ ਮਿਲੇ ਸੀ ਮੈਨੂੰ, ਕਹਿੰਦੇ ਵੀ ਅਸੀਂ ਜਿੱਤਾਂਗੇ। ਮੈਂ ਕਿਹਾ ਵੀ ਕਿਵੇਂ? ਕਹਿੰਦੇ ਵੀ ਅਸੀਂ ਰਾਤੋਂ ਰਾਤ ਨਾ ਮਾਨ ਸਾਹਿਬ ਲੱਖਾਂ ਦੀ ਗਿਣਤੀ 'ਚ ਲੋਕਾਂ ਦੇ ਘਰਾਂ ਤੇ ਨਾ ਝੰਡੇ ਲਾ ਦਿੰਦੇ ਹੁੰਦੇ ਆ ਆਪਦੀ ਪਾਰਟੀ ਦੇ, ਰਾਤੋਂ ਰਾਤ, ਔਰ ਵੋਟਾਂ ਤੋਂ ਇੱਕ ਦੋ ਰਾਤਾਂ ਪਹਿਲਾਂ। ਕਹਿੰਦੇ ਜਦੋਂ ਝੰਡਾ ਲੱਗ ਜੇ ਨਾ ਜੀ ਬਨੇਰੇ ਤੇ, ਫਿਰ ਵੋਟ ਸ਼ਰਮੋ ਸ਼ਰਮੀ ਪਾਉਣੀ ਪੈਂਦੀ ਹੈ ਮਾਨ ਸਾਹਿਬ, ਇਹ ਸਾਡਾ ਤਰੀਕਾ ਹੈ। ਮੈਂ ਕਿਹਾ ਯਾਰ ਤੁਸੀਂ ਇੰਨੇ ਕਮਲੇ ਸਮਝਦੇ ਹੋ ਲੋਕਾਂ ਨੂੰ ਯਾਰ। ਮੈਂ ਕਿਹਾ ਤੁਸੀਂ ਝੰਡੇ ਝੁੰਡੇ ਲਾ ਲਓ, ਕੋਈ ਗੱਲ ਨਹੀਂ, ਵੋਟਾਂ ਵਾਲਾ ਕੰਮ ਤਾਂ ਗਿਆ। ਕਹਿੰਦੇ ਕਿਵੇਂ? ਉਹ ਮੈਂ ਕਿਹਾ ਲੋਕ ਇੰਨੇ ਸਿਆਣੇ ਨੇ, ਘਰੇ ਝੰਡਾ ਹੋਰ ਦਾ, ਜੇਬ ਤੇ ਬਿੱਲਾ ਹੋਰ ਦਾ, ਕਾਰ ਤੇ ਸਟਿੱਕਰ ਜਾਂ ਹੋਰ ਦਾ, ਸਟੂ- ਸਕੂਟਰ ਦੀ ਸਟਿੱਕਣੀ ਤੇ ਥੋੜਾ ਜਿਹਾ ਗੋਲ ਜਾਂ ਹੋਰ ਕਿਸੇ ਦਾ ਲਾਈ ਫਿਰਦੇ ਹੁੰਦੇ ਨੇ, ਰੈਲੀ 'ਚ ਕਿਸੇ ਹੋਰ ਦੀ 'ਚ ਬੈਠੇ ਹੁੰਦੇ ਨੇ, ਜਿੰਦਾਬਾਦ ਕਿਸੇ ਹੋਰ ਦੀ, ਵੋਟਾਂ ਵਾਲੇ ਦਿਨ ਘੋਗਾ ਚਿੱਤ ਕਿਸੇ ਹੋਰ ਦੇ ਹੀ ਕਰੇ ਹੁੰਦੇ ਆ ਜੀ। ਕਹਿੰਦਾ ਅੱਛਾ ਜੀ। ਮੈਂ ਕਿਹਾ ਦੇਖ ਲਿਓ। ਜਦੋਂ ਰਿਜ਼ਲਟ ਆਇਆ ਉਹਦਾ ਫੋਨ ਆਇਆ, ਕਹਿੰਦਾ ਹਾਂਜੀ ਭਾਜੀ ਉਹੀ ਹੋ ਗਿਆ, ਹੁਣ ਝੰਡੇ ਇਕੱਠੇ ਕਰਦੇ ਫਿਰਦੇ ਆ ਜੀ ਬਸ। ਮੈਂ ਕਿਹਾ ਇਕੱਠੇ ਕਰ ਲਓ, ਨਹੀਂ ਤਾਂ ਲੋਕਾਂ ਨੇ ਪੋਚੇ ਪੂਚੇ ਬਣਾ ਲੈਣੇ ਆ, ਫਿਰ ਤੁਸੀਂ ਕਹੋਗੇ ਹੁਣ ਇਕੱਲੇ ਝਾੜੂ ਨਹੀਂ ਨਾਲ ਪੋਚੇ ਵੀ ਸਿੱਟੋ। ਸੋ ਇਹ ਝਾੜੂ ਪੋਚੇ ਵਾਲੇ ਇਹ ਐਂ ਫਿਰਦੇ ਰਹਿੰਦੇ ਆ। ਸੋ ਵੀਰੋ ਮੈਨੂੰ ਤਾਂ ਇੰਨਾ ਹੀ ਬਹੁਤ ਹੈ, ਮੈਂ ਤਾਂ ਇੰਨਾ ਹੀ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਅਰਦਾਸ ਕਰਦਾ ਦੋ ਟਾਈਮ ਵੀ ਪ੍ਰਮਾਤਮਾ ਜਿੰਨਾ ਇੱਜ਼ਤ ਮਾਣ ਬਖਸ਼ਤਾ ਭਾਵੇਂ ਇਹ ਤੋਂ ਵਧਾਈ ਨਾ ਪਰ ਘਟਣ ਨਾ ਦੇਈਂ, ਲੋਕਾਂ ਦੀ ਸੇਵਾ ਚ ਲਾਈ ਰੱਖੀ। ਵੀ ਇੱਥੇ ਕੋਈ ਮੈਂ ਤੁਹਾਨੂੰ ਫੇਰ ਕਹਿਣਾ ਕਿ ਵੱਧ ਰੋਟੀਆਂ ਤਾਂ ਖਾਣ ਨਹੀਂ ਲੱਗ ਜਾਂਗੇ, ਰੋਟੀਆਂ ਉਹੀ ਦੋ ਖਾਣੀਆਂ ਨੇ, ਪਰ ਇੰਨਾ ਕਹਿ ਜਦੋਂ ਲੋਕਾਂ ਦਾ ਕਿਸੇ ਦਾ ਸੁਣਦੇ ਆਂ ਵੀ ਭਾਈ ਸਾਡਾ ਲੀਹ ਤੇ ਚੜ੍ਹ ਗਈ ਕਬੀਲਦਾਰੀ, ਸਾਨੂੰ ਮਿੰਨੀ ਬੱਸ ਦਾ ਪਰਮਿਟ ਮਿਲ ਗਿਆ, ਸਾਡਾ ਬਿਜਲੀ ਦਾ ਬਿੱਲ ਆਉਣੋਂ ਹਟ ਗਿਆ, ਸਾਡੇ ਪਿੰਡ ਆਮ ਆਦਮੀ ਕਲੀਨਿਕ ਖੁੱਲ੍ਹ ਗਿਆ, ਪਹਿਲਾਂ ਪੰਜ ਹਜ਼ਾਰ ਲੱਗਦਾ ਹੁੰਦਾ ਸੀ ਦਵਾਈਆਂ ਦਾ, ਹੁਣ ਜਮੀ ਮੁਫਤ ਮਿਲ ਜਾਂਦੀਆਂ ਨੇ। ਹੁਣ ਆਉਣ ਵਾਲੇ ਦਿਨਾਂ 'ਚ ਦਸ ਲੱਖ ਰੁਪਈਏ ਦਾ ਹਰੇਕ ਪਰਿਵਾਰ ਦਾ ਹੈਲਥ ਦਾ ਬੀਮਾ ਕਰਨ ਲੱਗਿਆ, ਤੁਹਾਨੂੰ ਕੋਈ ਚਿੰਤਾ ਨਹੀਂ ਰਹਿਣੀ ਇਸ ਗੱਲ ਦੀ। ਪਹਿਲੀ ਗੱਲ ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ, ਕੋਈ ਕੋਈ ਇਦਾਂ ਦਾ ਵਾਅਦਾ ਨਹੀਂ ਰਹੂਗਾ ਜਿਹੜਾ ਅਸੀਂ ਕੀਤਾ ਹੋਵੇ ਪੂਰਾ ਨਾ ਕੀਤਾ ਹੋਵੇ, ਬਲਕਿ ਵੱਧ ਹੀ ਕੀਤੇ ਆ। ਟੋਲ ਪਲਾਜ਼ਿਆਂ ਦਾ ਆਪਾਂ ਵਾਅਦਾ ਨਹੀਂ ਕੀਤਾ ਸੀ, ਪਰ ਜਦੋਂ ਸਾਡੇ ਕੋਲੇ ਫਾਈਲਾਂ ਆਈਆਂ ਸੀਗੀਆਂ ਜਾਂ ਜਮੀ ਲੁੱਟੀ ਜਾਂਦੇ ਆ। ਹੁਣ ਤੱਕ ਉੱਨੀ ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕਰਤੇ। ਤੁਸੀਂ ਵੀ ਬਹੁਤ ਸਾਰੇ ਬੰਦ ਬੰਦ ਟੋਲ ਪਲਾਜ਼ਿਆਂ ਉੱਤੋਂ ਦੀ ਲੰਘ ਕੇ ਆਏ ਹੋਵੋਗੇ। ਚੌਂਹਠ ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ, ਚੌਂਹਠ ਲੱਖ ਰੁਪਈਆ ਇੱਕ ਦਿਨ ਦਾ। ਇਹ ਆਪਾਂ ਵਾਅਦਾ ਨਹੀਂ ਕੀਤਾ ਸੀ। ਫੌਜੀ ਜਵਾਨਾਂ ਨੂੰ ਇੱਕ ਕਰੋੜ ਰੁਪਈਆ, ਜੇ ਕੋਈ ਸਾਡਾ ਪੁਲਿਸ ਦਾ ਜਾਂ ਫੌਜ ਦਾ ਜਵਾਨ ਸ਼ਹੀਦ ਹੁੰਦਾ, ਇੱਕ ਕਰੋੜ ਰੁਪਈਆ ਸਰਕਾਰ ਵੱਲੋਂ। ਆਪਾਂ ਕੋਈ ਜਾਨ ਨਹੀਂ ਵਾਪਸ ਲਿਆ ਸਕਦੇ ਕਰੋੜ ਨਾਲ, ਪਰ ਮਾਨ ਸਨਮਾਨ ਹੈ ਤਾਂ ਕਿ ਪਰਿਵਾਰ ਠੋਕਰਾਂ ਨਾ ਖਾਵੇ ਦਰ ਦਰ ਦੀਆਂ ਬਾਅਦ ਚ, ਪਰਿਵਾਰ ਨੂੰ ਕੋਈ ਦਿੱਕਤ ਨਾ ਆਵੇ, ਬੱਚਿਆਂ ਨੂੰ ਪੜ੍ਹਾਈਏ। ਸੋ ਇਸ ਕਰਕੇ ਮੈਂ ਤਾਂ ਜੇ ਕੰਮ ਗਿਣਾਉਣ ਲੱਗ ਜਾਂ ਸਾਰਾ ਇੱਥੇ ਲੰਘ ਜੂਗਾ ਕੰਮ, ਤੁਸੀਂ ਗਿਣ ਲਓ। ਮੇਰਾ ਕੰਮ ਹੈ ਕੰਮ ਕਰਨਾ ਤੇ ਤੁਹਾਡਾ ਕੰਮ ਹੈ ਕੰਮ ਗਿਣਨਾ, ਜਾਂ ਜੇ ਕੋਈ ਪੁੱਛਣਾ ਜੀ ਉਹਨੂੰ ਗਿਣਾਉਣਾ ਵੀ ਆਹ ਨੇ ਯਾਰ।
ਇਹਨਾਂ ਦੇ ਕੰਮ ਕੀ ਨੇ? ਇਹ ਤਾਂ ਕਹਿੰਦੇ, ਇਹ ਤਾਂ ਸਿੱਧੇ ਹੀ ਕਹਿ ਦਿੰਦੇ ਆ, ਜਦੋਂ ਮੈਂ ਗੱਡੀ 'ਚ ਜਾਂਦਾ ਮੈਂ ਆਲੇ ਦੁਆਲੇ ਦੇਖਦਾ ਵੀ ਆਹ ਜਿਹੜੀਆਂ ਕਣਕਾਂ ਇਹ ਵੀ ਬਾਦਲ ਸਾਹਿਬ ਲੈ ਕੇ ਆਇਆ, ਆਹ ਇੱਧਰ ਜਿਹੜੀ ਸਰ੍ਹੋਂ ਹੈ ਇਹ ਵੀ ਬਾਦਲ ਸਾਹਿਬ ਲੈ ਕੇ ਆਏ ਹੈ, ਆਹ ਜਿਹੜੀ ਸੜਕ ਤੇ ਤੁਰੇ ਜਾਂਦੇ ਆ ਇਹ ਵੀ ਬਾਦਲ ਸਾਹਿਬ ਦੀ ਹੈ, ਉਹ ਸਾਹਮਣੇ ਜਿਹੜੀ ਪੁਲੀ ਆ ਗਈ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਇੱਧਰ ਮੰਡੀ ਦੇਖੀ ਮੰਡੀ ਬਾਦਲ ਸਾਹਿਬ ਨੇ ਬਣਾਈ ਹੈ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦੇ ਹੋ ਉਦੋਂ ਸੌਂ ਜਾਂਦੇ ਹੋ, ਤੇ ਉਹ ਵੀ ਤਾਂ ਬਾਦਲ ਸਾਹਿਬ ਨੇ ਕਰਾਇਆ ਸੀ ਗੁਰੂ ਸਾਹਿਬ ਦੀ ਬੇਅਦਬੀ ਵਾਲਾ ਜਿਹੜਾ ਕੰਮ ਸੀਗਾ। ਉਦੋਂ ਉਦੋਂ ਕਿੱਥੇ ਗਏ ਹੁੰਦੇ ਹੋ? ਦੇਖਿਆ ਨਹੀਂ ਕਦੇ ਬਰਗਾੜੀ ਬਹਿਬਲ ਕਲਾਂ ਵਿੱਚ ਦੀ ਲੰਘਦੇ ਹੋ ਜਿੱਥੇ ਗੋਲੀਆਂ ਚਲਾਈਆਂ ਸੀ? ਉਦੋਂ ਹੋਮ ਮਿਨਿਸਟਰ ਕੌਣ ਸੀ? ਉਦੋਂ ਮੁੱਖ ਮੰਤਰੀ ਕੌਣ ਸੀ? ਇਹੀ ਦੋਨੇ ਸੀ ਪਿਓ ਪੁੱਤ। ਉਹ ਨਹੀਂ ਦੇਖਿਆ ਕਦੇ, ਉਹ ਨਹੀਂ ਦੇਖਿਆ ਕਦੇ। ਧਰਮ ਨੂੰ ਵੀ ਇਦਾਂ ਵਰਤਦੇ ਰਹੇ ਆ, ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ। ਹੁਣ ਇਹਨੂੰ ਮਾਫ ਕਰ ਦੋ, ਇਹਦੀ ਹੁਣ ਮਾਫੀ ਕੈਂਸਲ ਕਰ ਦੋ, ਹੁਣ ਆ ਹੋਊਗਾ, ਹੁਣ ਉਹ ਹੋਊਗਾ, ਜੇਬਾਂ ਚੋਂ ਨਿਕਲਦੇ ਵੱਡੇ ਵੱਡੇ ਅਹੁਦੇਦਾਰ। ਮਤਲਬ ਦੁੱਖ ਹੁੰਦਾ ਵੀ ਯਾਰ ਤੁਸੀਂ ਦੇਣਾ ਦਿਓਗੇ ਕਿੱਥੇ ਹੋਏ? ਮੈਨੂੰ ਲੱਗਦਾ ਪ੍ਰਮਾਤਮਾ ਨੂੰ ਵੀ ਨਰਕ ਤੋਂ ਵੀ ਗਾਹਾਂ ਵਾਲੀ ਚੀਜ਼ ਬਣਾਉਣੀ ਪਊ, ਜਿੰਨੇ ਪਾਪ ਇਹਨਾਂ ਨੇ ਕੀਤੇ ਨੇ, ਵੀ ਨਰਕ ਤੋਂ ਵੀ ਤਾਹਾਂ ਵਾਲੀ ਕੋਈ ਚੀਜ਼ ਬਣਾਈਏ, ਇਹਨਾਂ ਨੂੰ ਉੱਥੇ ਸਿੱਟੀਏ। ਤੇਲ ਵਾਲੇ ਕੜਾਹਿਆਂ 'ਚ ਤਲਣੇ ਪੈਣੇ ਆ ਇਹ, ਜਿੰਨਾ ਇਹਨਾਂ ਨੇ ਸੱਤਿਆਨਾਸ਼ ਕੀਤਾ ਲੋਕਾਂ ਦੀਆਂ ਭਾਵਨਾਵਾਂ ਦਾ। ਸਮਝਦੇ ਕਿਸੇ ਨੂੰ ਕੁਛ ਨਹੀਂ, ਅਸੀਂ ਹੋਈ ਹਾਂ ਬਸ, ਇੱਧਰ ਵੀ ਅਸੀਂ ਹਾਂ, ਉੱਧਰ ਵੀ ਅਸੀਂ ਹਾਂ, ਬਸ ਅਸੀਂ ਹਾਂ, ਅਸੀਂ ਹੁੰਨੇ ਹਾਂ। ਸੋ ਇਸ ਕਰਕੇ ਐ ਨਹੀਂ ਚੱਲਦਾ ਹੁੰਦਾ, ਹਰ ਰੋਜ਼ ਨਹੀਂ ਚੱਲਦਾ ਹੁੰਦਾ, ਕਾਠ ਦੀ ਹਾਂਡੀ ਰੋਜ਼ ਰੋਜ਼ ਨਹੀਂ ਚੜ੍ਹਦੀ। ਆਹ ਜਿਹੜਾ ਤੁਹਾਡਾ ਪਿਆਰ ਹੈ ਇਹਦੇ, ਅੱਛਾ ਤੁਸੀਂ ਇਹ ਦੇਖ ਲਓ ਵੀ ਕਿੰਨਾ ਕੁ ਗੁਰੂ ਸਾਹਿਬ ਨੂੰ ਪਿਆਰ ਕਰਦੇ ਆ, ਕਿੰਨਾ ਕੁ ਇਹਨਾਂ ਨੂੰ ਸ਼ਹਾਦਤਾਂ ਦਾ ਸਨਮਾਨ ਹੈ ਕਿ ਉਹ ਪਿਛਲੇ ਦਸ ਦਿਨ ਤੋਂ ਮਾਘੀ ਦੀਆਂ ਰੈਲੀਆਂ ਕਰਕੇ ਸੁਖਬੀਰ ਬਾਦਲ ਕਹਿ ਰਿਹਾ ਯਾਰ ਬੱਸਾਂ ਭੇਜਾਂਗੇ, ਸਿੱਧੇ ਰੈਲੀ 'ਚ ਆ ਜਾਓ, ਮੱਥਾ ਮੁੱਥਾ ਟੇਕਣ ਨਾ ਚਲੇ ਜਾਓ। ਯਾਰ ਮੱਥਾ ਮੁੱਥਾ ਟੇਕਣਾ ਹੀ ਕਹਿੰਦਾ ਯਾਰ। ਮੈਂ ਇਹ ਕਹਿਣਾ ਵੀ ਪਹਿਲਾਂ ਆਇਓ, ਘੰਟਾ ਪਹਿਲਾਂ ਆ ਜਾਇਓ, ਇਸ਼ਨਾਨ ਕਰਕੇ ਮੱਥਾ ਟੇਕ ਕੇ ਫੇਰ ਰੈਲੀ 'ਚ ਆ ਜਾਇਓ। ਇਹ ਕਹਿੰਦਾ ਰੈਲੀ 'ਚ ਆ ਜਾਓ, ਉੱਧਰ ਨੂੰ ਇੱਧਰ ਉੱਧਰ ਨੂੰ ਚਲੇ ਜਾਇਆ ਕਰ। ਇਹਨਾਂ ਇਹ ਮੱਥਾ ਟੇਕਣ ਨੂੰ, ਚਾਲੀ ਮੁਕਤਿਆਂ ਦੀ ਧਰਤੀ ਨੂੰ ਮੱਥਾ ਟੇਕਣ ਨੂੰ ਇੱਧਰ ਉੱਧਰ ਹੀ ਕਹਿੰਦੇ ਆ, ਇੱਧਰ ਉੱਧਰ। ਜਿਵੇਂ ਉਹ ਇੱਕ ਇਹਨਾਂ ਦਾ ਸੀਗਾ ਕਿਹੜਾ, ਮੈਂ ਤਾਂ ਨਾਂ ਹੀ ਉਹਦਾ ਲੈਣਾ ਵੈਸੇ ਠੀਕ ਨਹੀਂ ਹੈਗਾ, ਉਹ ਉਹਨੂੰ ਮਾਫ ਦੋ ਤਿੰਨ ਵਾਰੀ ਮਾਫ ਕਰਤਾ, ਦੋ ਤਿੰਨ ਵਾਰੀ ਕੱਢਤਾ, ਉਹ ਬਲਟੋਆ। ਉਹਨੂੰ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਚੋਰੀ ਹੋਏ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਹਿੰਦਾ ਛੱਡੋ ਯਾਰ, ਕੋਈ ਚੱਜ ਦੀ ਗੱਲ ਕਰੋ। ਗੁਰੂ ਗ੍ਰੰਥ ਸਾਹਿਬ ਦੀ ਗੱਲ ਇਹਨਾਂ ਵਾਸਤੇ ਚੱਜ ਦੀ ਗੱਲ ਨਹੀਂ ਹੈਗੀ। ਦੇਖੋ ਕਮਾਲ ਹੈ, ਕਮਾਲ। ਕੋਈ ਗੱਲ ਨਹੀਂ, ਦੇਖਦਾ ਪਰਮਾਤਮਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੇਰੇ ਵੀਰੋ, ਮੈਨੂੰ ਆਹ ਭਾਸ਼ਣ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਕੋਲੇ ਇੱਕ ਮੈਸੇਜ ਆਇਆ। ਜੋ ਸਾਡੀ ਡਿਊਟੀ ਪ੍ਰਮਾਤਮਾ ਨੇ ਸਾਡੀ ਬਖਸ਼ੀ ਹੈ ਸਾਨੂੰ, ਉਹ ਨਿਭਾਉਣ ਲੱਗੇ ਹੋਏ ਆ। ਵੀਰੋ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸ I T ਬਣਾਈ ਹੈ ਗੁਰੂ ਸਾਹਿਬ ਦੀ, ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ ਇੱਕ ਸੌ ਉਣਹੱਤਰ ਸਰੂਪ ਲੱਭੇ ਨੇ, ਜਿਹਦੇ ਚੋਂ ਇੱਕ ਸੌ ਉਣੰਜਾ ਸਰੂਪ ਜਿਹੜੇ ਨੇ, ਇੱਕ ਸੌ ਉਨਤਾਲੀ ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ। ਸਿਰਫ ਤੀਹ ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ, ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ। ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ ਤੀਹ ਸਰੂਪ ਨੇ। ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਨਾ ਸ਼੍ਰੋਮਣੀ ਕਮੇਟੀ ਕੋਲੇ, ਨਾ ਉਹ ਪ੍ਰਬੰਧਕਾਂ ਕੋਲੇ। ਇੱਕ ਸੌ ਉਨਤਾਲੀ ਅਸੀਂ ਉਹਨਾਂ ਨੂੰ, ਮੈਂ ਇਹੋ ਜਿਹੀ ਗੱਲ ਕਰਦਾ ਇਹ ਤੋਂ ਬਾਅਦ ਵੀ ਮਾਣ ਮਰਿਆਦਾ ਸਹਿਤ ਜਿੱਥੇ ਅਕਾਲ ਤਖਤ ਸਾਹਿਬ ਕਹੂਗਾ, ਜਿੱਥੇ ਪ੍ਰਬੰਧਕ ਕਹਿਣਗੇ ਸ਼੍ਰੋਮਣੀ ਕਮੇਟੀ ਦੇ, ਅਸੀਂ ਉੱਥੇ ਉਹਨਾਂ ਨੂੰ ਮਾਣ ਮਰਿਆਦਾ ਸਹਿਤ ਅਸੀਂ ਸਾਡਾ ਜਿਹੜਾ ਕੰਮ ਸੀਗਾ ਵੀ ਉਹਨਾਂ ਸਰੂਪਾਂ ਨੂੰ ਲੱਭ ਕੇ ਅਸੀਂ ਉਹਨਾਂ ਨੂੰ ਅਣਅਧਿਕਾਰਤ ਜਿਹੜੇ ਸਰੂਪ ਨੇ ਗੁਰੂ ਸਾਹਿਬ ਦੇ, ਉਹਨਾਂ ਨੂੰ ਉੱਥੇ ਅਸੀਂ ਦੇ ਆਵਾਂਗੇ। ਅਸੀਂ ਕੋਈ ਇਹਦੇ 'ਚ ਪ੍ਰਾਪਤੀ ਨਹੀਂ ਮੰਨਦੇ ਇਹਨੂੰ ਅਸੀਂ ਵੀ ਸਾਡੀ ਸਰਕਾਰ ਕੋਈ ਪ੍ਰਾਪਤੀ ਹੈ ਜੋ, ਅਸੀਂ ਤਾਂ ਸਾਡੀ ਤਾਂ ਡਿਊਟੀ ਹੈ ਇਹ। ਇੱਕ ਸੌ ਉਨਤਾਲੀ ਸਰੂਪਾਂ ਦੀ ਜਿਹੜੀ ਅੱਜ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਵੀ ਅਣਅਧਿਕਾਰਤ ਨੇ, ਵੀ ਉਹਨਾਂ ਦਾ ਕੋਈ ਪਤਾ ਨਹੀਂ, ਉਹ ਜਵਾਬ ਵੀ ਨਹੀਂ ਦੇ ਸਕੇ ਉਹਦਾ ਵੀ ਉਹ ਕਿੱਥੋਂ ਲਿਆਂਦੇ ਨੇ। ਕਹਿੰਦੇ ਜੀ ਇੱਧਰੋਂ ਉੱਧਰੋਂ ਹੀ ਲਿਆਂਦੇ ਨੇ। ਇੱਧਰੋਂ ਉੱਧਰੋਂ ਮਤਲਬ ਐਂ ਕਿਵੇਂ ਮਿਲ ਜਾਣਗੇ ਜੀ, ਜਦੋਂ ਸਾਰੇ ਜ਼ਿੰਮੇਵਾਰੀ ਛਪਾਈ ਦੀ ਜਿਹੜੀ ਹੈ ਉਹ ਐਸ ਜੀ ਪੀ ਸੀ ਦੀ ਹੈ। ਮੈਂ ਕੋਈ ਫੇਰ ਕਹਿਣਾ, ਮੈਂ ਕੋਈ ਇਹਨੂੰ ਪ੍ਰਾਪਤੀ ਨਹੀਂ ਮੰਨਦਾ ਵੀ ਇਹ ਬਹੁਤ ਅਚੀਵਮੈਂਟ ਕਰ ਲਈ। ਬਸ ਇਹ ਹੈ ਵੀ ਜੋ ਸੇਵਾ ਗੁਰੂ ਨੇ ਲਾਈ ਹੈ ਉਹ ਨਿਭਾਵਾਂਗੇ। ਆ ਆ ਆ ਦੇਖ ਲਓ ਇਹਨਾਂ ਦਾ ਹਾਲ। ਹਾਂ, ਹਜੇ ਕਹਿੰਦੇ ਸਾਡੇ ਕੋਲ ਤਾਂ ਪਤਾ ਹੀ ਕੱਖ ਨਹੀਂ, ਸਾਨੂੰ ਪਤਾ ਹੀ। ਸੋ ਸਾਡਾ ਜੇ ਗੁਰੂ, ਜੇ ਸਾਡੇ ਆਪਦੇ ਘਰੇ ਸਾਡਾ ਬਾਪ ਸੇਫ ਨਹੀਂ ਹੈਗਾ, ਉਹ ਕਿਤੇ ਕੋਈ ਕਿਤੇ ਲਈ ਫਿਰਦਾ, ਕੋਈ ਕਿਤੇ ਰੁਲਦਾ ਫਿਰਦਾ ਸਾਡਾ ਗੁਰੂ, ਤੇ ਫਿਰ ਹੋਰ ਕਿੱਥੋਂ ਦੀ ਉਮੀਦ ਕਰਾਂਗੇ ਫਿਰ ਅਸੀਂ? ਸ਼ਾਮ ਤੱਕ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ, ਮੀਡੀਆ ਵਾਲਿਆਂ ਨੂੰ ਵੀ ਮਿਲ ਜੂਗੀ ਡਿਟੇਲ ਕਿ ਕੀ ਹੋਇਆ। ਬੰਗਾਂ ਦੇ ਨੇੜੇ ਦੀ ਕੋਈ ਖਬਰ ਹੈ, ਕਿਸੇ ਡੇਰੇ ਦੀ ਖਬਰ ਹੈ। ਸੋ ਵੀਰੋ, ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ ਔਰ ਹਮੇਸ਼ਾ ਗੁਰੂ ਤੋਂ ਡਰਨ ਵਾਲੇ ਆ। ਦੂਰੋਂ ਵੀ ਨਿਸ਼ਾਨ ਸਾਹਿਬ ਨਾਲ ਜੇ ਅਸੀਂ ਉਹ ਉਹ ਪੰਜਾਬੀ ਹਾਂ ਜਿਨ੍ਹਾਂ ਨੇ ਲੰਗਰ ਦੀ ਪ੍ਰਥਾ ਜਿੱਥੇ ਚੱਲਦੀ ਹੈ, ਜਿੱਥੇ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ ਦੇ ਵਿੱਚੋਂ ਉਚਰੀ ਜਾਂਦੀ ਹੈ। ਆਹੀ ਸਾਡੀ ਤਮੰਨਾ ਹੈ। ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ। ਸਾਰਿਆਂ ਨੂੰ ਨਵੇਂ ਸਾਲ ਦੀਆਂ ਵੀ ਵਧਾਈਆਂ, ਮਾਘੀ ਦੀਆਂ ਵੀ ਵਧਾਈਆਂ। ਦੋਨੇ ਹੱਥ ਉੱਪਰ ਚੱਕ ਕੇ ਦੋ ਜਕਾਰੇ ਇਸ ਚਾਲੀ ਮੁਕਤਿਆਂ ਦੀ ਧਰਤੀ ਤੋਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਰਾਮ ਨਾਲ ਜਾਇਓ, ਹੌਲੀ ਜਾਇਓ। ਮੱਥਾ ਜਿਹਨੇ ਨਹੀਂ ਟੇਕਿਆ ਮੱਥਾ ਟੇਕ ਆਇਓ। ਔਰ ਬਜ਼ੁਰਗ ਵੀ ਨੇ, ਬੱਚੇ ਵੀ ਨੇ, ਮਾਵਾਂ ਭੈਣਾਂ ਵੀ ਨੇ, ਕਾਹਲੀ ਨਾ ਕਰਿਓ, ਹੌਲੀ ਜਾਇਓ। ਮਿਲਦੇ ਰਵਾਂਗੇ, ਜਿੱਥੇ ਵੀ ਕਹੋਗੇ ਉੱਥੇ ਆਉਂਦੇ ਵੀ ਰਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡਾ ਆਸ਼ੀਰਵਾਦ, ਤੁਹਾਡਾ ਪਿਆਰ, ਤੁਹਾਡੀਆਂ ਦੁਆਵਾਂ ਨਾਲ ਰਹਿਣਗੀਆਂ ਤਾਂ ਦੁਨੀਆ ਦੀ ਕੋਈ ਮੰਜ਼ਿਲ ਇਹੋ ਜਿਹੀ ਨਹੀਂ ਜਿਹੜੀ ਪੰਜਾਬੀ ਸਰ ਨਹੀਂ ਕਰਨਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਫਤਿਹ। ਅ, ਮੇਰੀ ਬੇਨਤੀ ਸੰਗਤ ਨੂੰ ਵੀ ਵੀ ਲੰਗਰ ਇੱਥੇ ਵੀ ਤਿਆਰ ਹੈ, ਜਿੱਥੇ ਵੀ ਤੁਹਾਨੂੰ ਠੀਕ ਲੱਗਦਾ ਹੈ ਤੁਸੀਂ ਛਕ ਕੇ ਜ਼ਰੂਰ, ਸੀਐਮ ਸਾਹਿਬ ਨੇ ਕਿਹਾ ਮੱਥਾ ਟੇਕ ਕੇ ਜਾਇਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Are you looking to transition your career into data science and find a place in companies like Meta, Google, or even Amazon? If your answer is yes, then learning Python is a must. Fundamental clarity of Python concepts is the gateway to becoming a successful data scientist at any of these top product companies.
What if I tell you in just three hours, you can learn the most essential skills for any aspiring data scientist, and that too for free? Yes, you heard it right. Scaler is organizing this free data science bootcamp to help you learn Python from scratch. You will also get to explore the must-know libraries used in Python and exploratory data analysis using Python. Click here to register and don't forget to attend.
സ്വാഗതം ഔട്ട് ഓഫ് ഫോക്കസിലേക്ക്. നിയമസഭാ തെരഞ്ഞെടുപ്പിന് മുൻപ് മുന്നണി വിപുലീകരണ സാധ്യതകൾ അത് സജീവമാക്കുകയാണ്, നീക്കങ്ങൾ സജീവമാക്കുകയാണ് യു ഡി എഫ്. ഇന്നിപ്പോൾ പ്രതിപക്ഷ നേതാവ് വി ഡി സതീശൻ മാധ്യമങ്ങളോട് പറഞ്ഞത് നിയമസഭാ തെരഞ്ഞെടുപ്പിന് മുൻപ് വിസ്മയങ്ങൾ ഉണ്ടാകും എന്നാണ്. എന്ന് വെച്ച് കഴിഞ്ഞാൽ അതിനൊരുപാട് കാത്തിരിക്കേണ്ടി വരില്ല, ഒന്നോ രണ്ടോ മൂന്നോ ദിവസത്തിനുള്ളിൽ ആ വിസ്മയങ്ങൾ നിങ്ങൾക്ക് കാണാമെന്ന് പറഞ്ഞു. അത് പറഞ്ഞത് ആ ഒരു ഒരു മിനിറ്റുകൾ കഴിഞ്ഞപ്പോൾ കൊട്ടാരക്കര മുൻ എം എൽ എയും മുതിർന്ന സി പി എം നേതാവുമായ ഐഷ പോറ്റി കോൺഗ്രസിൽ ചേർന്നിരിക്കുകയാണ്. ഇന്നിപ്പോൾ ലോക്ഭവന് മുന്നിൽ കോൺഗ്രസിന്റെ ഒരു രാപ്പകൽ സമരമൊക്കെ ഉണ്ടായിരുന്നു. അപ്പോൾ ആ സമരവേദിയിൽ എത്തിയാണ് ഐഷ പോറ്റി കോൺഗ്രസ് അംഗത്വം എടുത്തിരിക്കുന്നത്. കഴിഞ്ഞില്ല, മറ്റൊന്നുള്ളത് കേരള കോൺഗ്രസ് എമ്മിന്റെ കാര്യമാണ്. Kerala Congress M L D F വിടുന്നു, യു ഡി എഫിലേക്ക് തിരിച്ചു വരുന്നു എന്ന അഭ്യൂഹങ്ങൾ ശക്തമാണ്. പക്ഷേ ഇക്കാര്യത്തിൽ മുതിർന്ന നേതാക്കളൊക്കെ ആ വാർത്തകളൊക്കെ അടിസ്ഥാനരഹിതമാണ് എന്ന് പറഞ്ഞ് തള്ളുന്നുണ്ട്. റോഷി അഗസ്റ്റിനായാലും ജോസ് കെ മാണിയായാലും അത്തരം വാർത്തകളോട് കാര്യമായ പ്രതികരണത്തിന് തയ്യാറായിട്ടില്ല. പക്ഷേ ചരടുവലികൾ സജീവമാണ്. യു ഡി എഫ് സഭാ നേതൃത്വത്തെ മുന്നിൽ നിർത്തിക്കൊണ്ട് തന്നെയാണ് ഈ ചരടുവലികൾ നടത്തുന്നത് എന്നതാണ്. പക്ഷേ എമ്മിനെ സംബന്ധിച്ച് എൽ ഡി എഫ് വിടാൻ തക്ക കാരണം ഇപ്പോഴില്ല എന്നതാണ്. തദ്ദേശ തെരഞ്ഞെടുപ്പിലും അതുപോലെ തന്നെ ലോക്സഭാ തെരഞ്ഞെടുപ്പിലുമൊക്കെ കനത്ത തിരിച്ചടി നേരിട്ടിട്ടുണ്ടായിരുന്നു. പക്ഷേ കാര്യമായ പരിഗണന മുന്നണിയിൽ C P M Kerala Congress എമ്മിന് നൽകുന്നുണ്ട്. അപ്പോൾ അവർക്ക് എൽ ഡി എഫ് വിടാൻ തക്ക ഒരു കാരണമില്ല എന്ന് പറയുന്നുണ്ട്. പക്ഷേ മുന്നണിയിൽ എത്തിക്കണം എന്ന് സജീവമായി തന്നെ യു ഡി എഫിനകത്ത് മുസ്ലിം ലീഗ് ഉൾപ്പെടെയുള്ളവർ ആവശ്യം ഉന്നയിക്കുന്നുണ്ട്. അപ്പോൾ എന്താകും ഇനി കേരള കോൺഗ്രസ് എമ്മിന്റെ കാര്യം എന്നാണ് നോക്കേണ്ടത്. എമ്മിനകത്ത് തന്നെ ഇക്കാര്യത്തിൽ രണ്ടഭിപ്രായമുണ്ട്, അഭിപ്രായ ഭിന്നതയും രൂക്ഷമാണ്. അപ്പോൾ ഒരു പിളർപ്പിലേക്കൊക്കെ വീണ്ടും ഒരു കേരള കോൺഗ്രസ് എം ഒരു പിളർപ്പിലേക്ക് എത്തി നിൽക്കുമോ എന്ന തരത്തിലുള്ള ഒരുപാട് ചോദ്യങ്ങൾ ഇവിടെ അവശേഷിക്കുന്നുണ്ട്. എന്താകും സംഭവിക്കുക എന്ന് നോക്കാം. എങ്ങനെ കാണുന്നത് അവസരം? ഒന്ന്, ഐഷ പോറ്റിയുടെ വരവുണ്ട്, മറ്റൊന്നുള്ളത് കേരള കോൺഗ്രസ് എമ്മിന്റെ കാര്യമാണ്. എം യു ഡി എഫിൽ എത്തുമെന്നാണോ തോന്നുന്നത്?
എം യു ഡി എഫിൽ എത്തുമോ ഇല്ലയോ എന്നുള്ളത് ഇനിയുള്ള ദിവസങ്ങളാണ് തീരുമാനിക്കേണ്ടത്. പക്ഷേ ഇന്നത്തെ ഈ സംഭവങ്ങളോടുകൂടി യു ഡി എഫിനൊരു അപ്പർ ഹാൻഡ്, ഒരു സൈക്കോളജിക്കൽ അപ്പർ ഹാൻഡ് വന്നു കഴിഞ്ഞിട്ടുണ്ട്. എന്ന് വെച്ചിട്ടുണ്ടെങ്കിൽ ഒരു കൺഫ്യൂഷൻ എയറിലിടാൻ പറ്റി. ഈ കൺഫ്യൂഷൻ എവിടെയാണെന്ന് വെച്ചാൽ ആ കൺഫ്യൂഷൻ ഏറ്റവും കൂടുതൽ അത് എഫക്റ്റ് ചെയ്യുന്നത് ഇലക്ട്രേറ്റ് വോട്ടേഴ്സിൻ്റെ ഇടയിലാണ്.
യെസ്, അതെ,
ഇത് ഒരു വിശ്വാസ്യതാ പ്രശ്നം. ഇപ്പോൾ അടുത്ത ആഴ്ച ഇദ്ദേഹം എൽ ഡി എഫിൻ്റെ ജാഥ നയിക്കേണ്ട ആളാണ്, മാണി കോൺഗ്രസിൻ്റെ ചെയർമാൻ, മധ്യമേഖല ജാഥ നയിക്കേണ്ട ആളാണ്.
ആ മധ്യമേഖലാ ജാഥ
അത് ജയരാജനെ ഏൽപ്പി എൻ ജയരാജനെ ഏൽപ്പിച്ചോളൂ എന്ന് അദ്ദേഹം പറഞ്ഞതായിട്ട് വാർത്ത വരുന്നുണ്ട്. പക്ഷേ അത് പിന്നെ നിഷേധിക്കുന്നുണ്ട്, റോഷി അഗസ്റ്റിനൊക്കെ നിഷേധിക്കുന്നുണ്ട്. എന്തിനാലും അങ്ങനെ അയാൾ ജാഥ നയിക്കുകയാണെന്ന് വിചാരിക്കുക, ജോസ് കെ മാണി ആ ജാഥ നയിക്കുകയാണെന്ന് വിചാരിക്കുക, അത് ഏതെങ്കിലും അതിൻ്റെ ആകർഷണത്വം നഷ്ടപ്പെട്ട് കഴിഞ്ഞു. അതാണ് അതിലൊന്നാമത്തെ ഒരു പ്രശ്നം എന്ന് പറയുന്നത്, ആ വിവാദത്തോടു കൂടി.
ഈ വിവാദത്തോടല്ലേ
അപ്പോൾ ഇവരെവിടെ നിൽക്കുന്നവരാണ്, എവിടെയാണ് നിൽക്കുക എന്നുള്ളതിനെക്കുറിച്ചുള്ള ആശയക്കുഴപ്പം ഈ പാർട്ടി അണികളിലുണ്ടാവുന്നു, വോട്ടേഴ്സിൻ്റെ ഇടയിലുണ്ടാവുന്നു. ഇത് ഏറ്റവും പ്രധാനപ്പെട്ട ഇത് മുങ്ങാൻ പോകുന്ന കപ്പലാണ്, അല്ലെങ്കിൽ എൽ ഡി എഫ് ഭരണം അവസാനിക്കാൻ പോവുകയാണ് എന്ന ഒരു ചിന്തയെ, എന്നാൽ ഇപ്പോൾ ലോക്സ സോറി പഞ്ചായത്ത് തെരഞ്ഞെടുപ്പിന് ശേഷം ശക്തിപ്പെട്ടുള്ള ആ ചിന്തയെ കൂടുതൽ ത്വരിപ്പിക്കുകയാണ് ചെയ്യുന്നത്. നമ്മൾ കാണാറുണ്ട് സാധാരണ ഇലക്ഷൻ അടുക്കുമ്പോൾ വിന്നബിലിറ്റി നോക്കിയിട്ട് ആളുകൾ കൂടുമാറുക, കക്ഷികൾ മുന്നണി മാറുക എന്നുള്ളത് സാധാരണ സംഭവിക്കുന്നതാണ്. അപ്പോൾ അത് അത് സംഭവിക്കുന്നത് എങ്ങനെയാണ്? വിന്നിങ് പോസിബിലിറ്റിയുള്ള പാർട്ടിയുടെ ഭാഗത്തേക്ക് അല്ലെങ്കിൽ മുന്നണിയുടെ ഭാഗത്തേക്ക് ആളുകൾ പോവുകയോ അല്ലെങ്കിൽ ആ നിലക്കുള്ള സംസാരങ്ങളും സംശയങ്ങളും ഉയരുകയോ ചെയ്യുന്നുള്ളത്. അപ്പോൾ ആ നിലക്ക് നോക്കുമ്പോൾ the entire episode, ഈ ഒരു പ്രശ്നം, ഒരു വിവാദം ഉണ്ടാവുന്നു എന്നുള്ളത് തന്നെ, മാണി കോൺഗ്രസ് പോകുന്നോ ഇല്ലയോ എന്നുള്ളതല്ല, ആ ഇങ്ങനെ ഒരു വിവാദം ഉണ്ടാകുന്നു എന്നുള്ളത് തന്നെ ഒരു psychological upper hand U D എഫിന് കൊടുക്കുന്നു, യു ഡി എൽ ഡി എഫിൻ്റെ മൊറൈലിനെ വീക്കൻ ചെയ്യുന്നതായിട്ടുള്ളൊരു സംഗതിയാണ്. ഇപ്പോൾ കേരള കോൺഗ്രസ് എന്ത് പൊസിഷൻ എടുക്കും എന്നുള്ളതിനെക്കുറിച്ചുള്ള സംസാരം കുറച്ച് അധികമായിട്ടുണ്ട്. ഈ law assembly sorry L S G ഇലക്ഷന് ശേഷം അത് കൂടുതൽ ശക്തമായി. ആ ശക്തമാവുന്നതിൽ ഒരു ഘടകം എന്ന് പറഞ്ഞാൽ വി ഡി സതീശൻ ഇവിടെ സിനഡ് നടക്കുമ്പോൾ, കൊച്ചിയിൽ സിനഡ് നടക്കുമ്പോൾ സഭാപിതാക്കന്മാരെ പോയി കാണുന്നു. അതൊരു രഹസ്യ സന്ദർശനമായിരുന്നു എന്നാണ് വാർത്ത വരുന്നത്. രഹസ്യ സന്ദർശനം വാർത്തയാകുന്നുണ്ടെങ്കിൽ അതിൻ്റെ അർത്ഥം എന്താണ്? അത് വാർത്തയാകണമെന്ന് അവരാഗ്രഹിക്കുന്നു എന്നുള്ളതാണ്. കാരണം ആ അങ്ങനെ സന്ദർശനം നടത്തി എന്നുള്ളത് തന്നെ ഒരു ഒരു മെസ്സേജാണ്, പൊളിറ്റിക്കൽ മെസ്സേജാണ്. അപ്പോൾ ഇപ്പോൾ യു ഡി എഫിനകത്ത് യു ഡി എഫിലേക്ക് കേരള കോൺഗ്രസിനെ എത്തിക്കാനുള്ള സമ്മർദ്ദം ഈ സഭയുടെ ഭാഗത്ത് തന്നെ ഉണ്ട് എന്നുള്ള വാർത്ത വരുന്നു. മുമ്പ് കുറേ മുമ്പാണ് ചങ്ങനാശ്ശേരി ആർച്ച് ബിഷപ്പ് കേരള കോൺഗ്രസുകൾ ഒന്നാകണം എന്നൊരാവശ്യം പരസ്യമായി ഉന്നയിക്കുന്നുണ്ട്. അങ്ങനെ ഒന്നായാൽ മാത്രമേ നമ്മുടെ രാഷ്ട്രീയ വിലപേശൽ ശക്തി അത് മെച്ചപ്പെടുകയുള്ളൂ എന്നാണ് അദ്ദേഹം മുന്നോട്ട് വെച്ച അഭിപ്രായം എന്ന് പറയുന്നത്. അപ്പോൾ അങ്ങനെയൊക്കെ നോക്കുമ്പോൾ ഒരു മൂഡ് സെറ്റ് ചെയ്യപ്പെട്ടിട്ടുണ്ട്. പിന്നെ കേരള കോൺഗ്രസിൻ്റെ അണികൾ, കേരള കോൺഗ്രസിൻ്റെ സ്വാഭാവിക വാസസ്ഥലം എന്ന് പറയുന്നത് യു ഡി എഫ് ആണ്.
യു ഡി എഫ് ആണ്.
ഇപ്പോഴത്തെ ലോ ഇലക്ഷന് ശേഷം, പ്രാദേശിക തെരഞ്ഞെടുപ്പിന് ശേഷം യു ഡി എഫിലേക്ക് പോകണമെന്ന വികാരം അണികൾക്കിടയിൽ വ്യാപകമായിട്ടുണ്ട്. അതിന് പല കാരണങ്ങളുണ്ട്. ഇപ്പോൾ തന്നെ നമ്മൾ നോക്കിക്കഴിഞ്ഞാൽ ഈ കേരള കോൺഗ്രസ് എം കൈവശം വെക്കുന്ന അസംബ്ലി സീറ്റുകൾ പാല സോറി പാലായില്ല, കാഞ്ഞിരപ്പള്ളി, ചങ്ങനാശ്ശേരി, പിന്നെ പൂഞ്ഞാർ, റാന്നി, ഇത്രയും മണ്ഡലങ്ങളാണ്, പിന്നെ ഇടുക്കി, ഈ മണ്ഡലങ്ങളാണ് അവർ കൈ ആണ് അവർ റെപ്രസെൻറ്റ് ചെയ്യുന്നത് അസംബ്ലിയിൽ. അവിടുത്തെ എല്ലാം പ്രാദേശിക ഭരണകൂടങ്ങൾ, തദ്ദേശ സ്ഥാപനങ്ങൾ മഹാഭൂരിപക്ഷം ആരുടെ കൂടെയാണ്?
യു ഡി എഫിൻ്റെ കൂടെയാണ്. ഇപ്പോൾ റോഷി അഗസ്റ്റിൻ്റെ മണ്ഡലം എടുത്തോ, ഇടുക്കി മണ്ഡലത്തിൽ പത്ത് ലോക്കൽ സെഗ്മെൻറ്റ്സ് ആണുള്ളത്. ഏഹ് കട്ടപ്പന മുനിസിപ്പാലിറ്റിയും പിന്നെ ഒമ്പത് പഞ്ചായത്തും. ഈ പത്ത് എണ്ണവും യു ഡി എഫിൻ്റെ കയ്യിലാണ്. അപ്പോൾ അങ്ങനെ അങ്ങനത്തെ ഒരു സാഹചര്യത്തിൽ ആളുകൾ എന്ത് അടുത്ത ഇലക്ഷനിൽ എന്ത് സംഭവിക്കും എന്നുള്ളൊരു ഒരു പ്രശ്നമുണ്ടാവും. അതുകൊണ്ട് യു ഡി എഫിലേക്ക് പോകുന്നതാണ് നല്ലത്. സാമാന്യമായിട്ട് തന്നെ യു ഡി എഫാണ് നമ്മുടെ ഒരു ഒരു ഇടം എന്ന് വിചാരിക്കുന്ന അണികളുണ്ട്. അപ്പം യു ഡി എഫിലേക്ക് പോകണമെന്ന അഭിപ്രായം പങ്കുവെക്കുന്ന നേതാക്കന്മാർ അണികളും ധാരാളമുണ്ട്. പക്ഷേ അതേ സ- അതിലുള്ള ചു- അതിലുള്ള പ്രശ്നങ്ങളുണ്ട്. നമ്മളിപ്പോൾ ഇപ്പോഴെന്താണ് പരാജയപ്പെട്ടിരിക്കുന്ന ഒരു സന്ദർഭത്തിൽ അങ്ങോട്ട് പോകുമ്പോൾ നമ്മളെങ്ങനെ ട്രീറ്റ് ചെയ്യും എന്ന് എന്നൊരു പ്രശ്നം.
സീറ്റ് മോഹികളാണെന്ന് പറയും.
ആ, അത് സീറ്റ് മോഹികളാണെന്ന് വിചാരിക്കുന്നില്ല. വീക്ക് ദുർബലമായി നിൽക്കുന്ന സമയത്താണല്ലോ പോകുന്നത്. ദുർബലമായി നിൽക്കുന്ന സമയത്ത് പോകുമ്പോൾ ബാർഗൈനിങ് കപ്പാസിറ്റി ഉണ്ടാവില്ല, നമ്മളെ ഒരു രണ്ടാം കിടയായിട്ട് ട്രീറ്റ് ചെയ്യും എന്നൊരു പ്രശ്നം.
യെസ് യെസ്.
പിന്നെ ജോസഫിൻ്റെ ശക്തമായ എതിർപ്പുണ്ട്. അപ്പോൾ ജോസഫിനെ ത- തൃപ്തിപ്പെടുത്താൻ വേണ്ടി പരമാവധി അവരെ താഴ്ത്തിക്കെട്ടാൻ ശ്രമിക്കും.